ਹੋਰ ਕੀ ਹੈ?
ਸੰਦੂਰ।
ਥੱਲੇ ਕੀ ਹੈ?
ਸਾਰਾ ਕੁਛ ਆ।
ਵਾਹ ਮਾਈ ਦਾ ਤੂੰ ਸੰਦੂਰ ਦਾ ਰੌਲਾ।
ਸੰਦੂਰ, ਰਬੜਾਂ, ਬਿੰਦੀਆਂ, ਸਭ ਕੁਛ ਆ।
ਉਹ ਤੁਸੀਂ ਜੇ ਮੇਰੇ ਗਲਤੀ ਮੇਰੀ ਮੈਂ ਮੰਨਦਾ ਵਾਂ, ਤੂੰ ਥਾਣੇ ਤਾਂ ਹੀ ਦੋਗੇ ਜੇ ਮੇਰੇ ਮੈਂ ਨਹੀਂ ਮੰਨਦਾ।
ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਇਸ ਬੀਬੀ ਵੱਲੋਂ ਟੂਣਾ ਕੀਤਾ ਗਿਆ ਹੈ। ਟੂਣਾ ਕਰਦਿਆਂ ਇਹ ਬੀਬੀ CCTV ਦੇ ਵਿੱਚ ਕੈਦ ਹੋ ਗਈ ਹੈ। ਜਾਣਕਾਰੀ ਅਨੁਸਾਰ ਇਹ ਬੀਬੀ ਪਹਿਲਾਂ ਦਰਗਾਹ ਦੇ ਉੱਤੇ ਆਉਂਦੀ ਹੈ ਅਤੇ ਨਾਰੀਅਲ, ਸਿੰਦੂਰ ਸਣੇ ਹੋਰ ਕਈ ਕੁਝ ਰੱਖ ਕੇ ਉੱਥੋਂ ਚਲੀ ਜਾਂਦੀ ਹੈ। CCTV ਤਸਵੀਰਾਂ ਵੀ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਹਾਂ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇਹ ਬੀਬੀ ਪਹਿਲਾਂ ਦਰਗਾਹ ਦੇ ਉੱਤੇ ਆਉਂਦੀ ਹੈ ਅਤੇ ਫਿਰ ਨਾਰੀਅਲ ਰੱਖਦੀ ਹੈ ਅਤੇ ਹੋਰ ਕਈ ਕੁਝ ਸਮਾਨ ਇਸ ਦੇ ਵੱਲੋਂ ਰੱਖਿਆ ਜਾਂਦਾ ਹੈ ਤੇ ਫਿਰ ਸਮਾਨ ਰੱਖ ਕੇ ਉੱਥੋਂ ਚਲੀ ਜਾਂਦੀ ਹੈ। ਪਿੰਡ ਵਾਸੀਆਂ ਦੇ ਵੱਲੋਂ ਜਦੋਂ CCTV ਤਸਵੀਰਾਂ ਦੇਖੀਆਂ ਗਈਆਂ ਤਾਂ ਉਹਨਾਂ ਦੇ ਵੱਲੋਂ ਇਸ ਬੀਬੀ ਦੇ ਘਰ ਵਾਲੇ ਨੂੰ ਫੜ ਲਿਆ ਗਿਆ, ਜਿਸ ਮਗਰੋਂ ਇਸ ਬੀਬੀ ਦਾ ਘਰ ਵਾਲਾ ਮਾਫੀਆਂ ਮੰਗਦਾ ਨਜ਼ਰ ਆਇਆ। ਵੀਡੀਓ ਦੇ ਵਿੱਚ ਇਸ ਬੀਬੀ ਦੇ ਘਰ ਵਾਲੇ ਦੇ ਵੱਲੋਂ ਕਬੂਲਿਆ ਵੀ ਗਿਆ ਹੈ ਕਿ ਹਾਂ, ਉਸ ਦੀ ਘਰਵਾਲੀ ਨੇ ਟੂਣਾ ਕੀਤਾ ਹੈ। ਤਾਂ ਤੁਹਾਨੂੰ ਇੱਕ ਪਾਸੇ CCTV ਤਸਵੀਰਾਂ ਦਿਖਾਉਂਦੇ ਹਾਂ, ਜਿਸ ਦੇ ਵਿੱਚ ਇਹ ਬੀਬੀ ਟੂਣਾ ਕਰਦੀ ਦਰਗਾਹ ਦੇ ਉੱਤੇ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਜਿਸ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਇਸ ਬੀਬੀ ਦੇ ਘਰ ਵਾਲੇ ਨੂੰ ਫੜ ਲਿਆ ਗਿਆ ਹੈ ਤੇ ਇਸ ਬੀਬੀ ਦਾ ਘਰ ਵਾਲਾ ਮਾਫੀਆਂ ਮੰਗਦਾ ਨਜ਼ਰ ਆ ਰਿਹਾ ਹੈ ਤੇ ਉਸ ਦੇ ਵੱਲੋਂ ਕਬੂਲਿਆ ਵੀ ਗਿਆ ਹੈ ਕਿ ਹਾਂ, ਉਸ ਦੀ ਘਰਵਾਲੀ ਨੇ ਟੂਣਾ ਕੀਤਾ ਹੈ। ਤਾਂ ਦੱਸ ਦਈਏ ਕਿ ਪਿੰਡ ਵਾਸੀਆਂ ਦਾ ਇਹ ਵੀ ਕਹਿਣਾ ਹੈ ਕਿ ਇਸ ਬੀਬੀ ਦੇ ਵੱਲੋਂ ਅਕਸਰ ਹੀ ਦਰਗਾਹ ਦੇ ਉੱਤੇ ਆ ਕੇ ਸਿਰ ਵੀ ਹਿਲਾਇਆ ਜਾਂਦਾ ਹੈ ਤੇ ਅਜੀਬ ਤਰ੍ਹਾਂ ਦੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ। ਪਿੰਡ ਵਾਸੀਆਂ ਦੇ ਵੱਲੋਂ ਇਸ ਬੀਬੀ ਦੇ ਘਰ ਵਾਲੇ ਨੂੰ ਨਾਲ ਲਿਜਾਇਆ ਗਿਆ ਦਰਗਾਹ ਦੇ ਉੱਤੇ, ਜਿੱਥੇ ਇਸ ਬੀਬੀ ਦੇ ਵੱਲੋਂ ਟੂਣਾ ਕੀਤਾ ਗਿਆ ਸੀ ਅਤੇ ਉਹ ਸਾਰਾ ਸਮਾਨ ਖੋਲ ਕੇ ਦਿਖਾਇਆ ਗਿਆ ਜੋ ਉਹ ਬੀਬੀ ਦਰਗਾਹ ਦੇ ਉੱਤੇ ਰੱਖ ਕੇ ਗਈ ਸੀ। ਤਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇੱਕ ਪਾਸੇ CCTV ਤਸਵੀਰਾਂ ਨੇ ਜਿਸ ਦੇ ਵਿੱਚ ਉਹ ਬੀਬੀ ਟੂਣਾ ਕਰਦੀ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇਸ ਬੀਬੀ ਦਾ ਘਰ ਵਾਲਾ ਖੁਦ ਉਹ ਸਮਾਨ ਦਿਖਾ ਰਿਹਾ ਹੈ। ਨਾਰੀਅਲ ਹੈ, ਸਿੰਦੂਰ ਹੈ, ਚੂੜੀਆਂ ਨੇ ਤੇ ਹੋਰ ਵੀ ਕਈ ਕੁਝ ਹੈ। ਤਾਂ ਦੱਸ ਦਈਏ ਕਿ ਇਹ ਵੀਡੀਓ ਸੁਲਤਾਨਪੁਰ ਲੋਧੀ ਦੀ ਹੈ। ਸੁਲਤਾਨਪੁਰ ਲੋਧੀ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਦਰਗਾਹ ਦੇ ਉੱਤੇ ਇੱਕ ਬੀਬੀ ਦੇ ਵੱਲੋਂ ਟੂਣਾ ਕੀਤਾ ਗਿਆ, ਪਰ ਉਸ ਤੋਂ ਬਾਅਦ ਜਦੋਂ CCTV ਤਸਵੀਰਾਂ ਦੇਖੀਆਂ ਤਾਂ ਪਿੰਡ ਵਾਸੀਆਂ ਦੇ ਵੱਲੋਂ ਇਸ ਬੀਬੀ ਦੇ ਘਰ ਵਾਲੇ ਨੂੰ ਫੜ ਲਿਆ ਗਿਆ। ਤਾਂ ਇਸ ਬੀਬੀ ਦਾ ਘਰ ਵਾਲਾ ਜੋ ਸੀ ਉਹ ਫਿਰ ਮਾਫੀਆਂ ਮੰਗਦਾ ਹੋਇਆ ਨਜ਼ਰ ਆ ਰਿਹਾ ਹੈ।
ਤੁਸੀਂ ਜੇ ਮਤਲਬ ਗਲਤੀ ਮੇਰੀ ਹੈ, ਮੈਂ ਮੰਨਦਾ ਵਾਂ, ਤੂੰ ਥਾਣੇ ਤਾਂ ਹੀ ਦੋਗੇ ਜੇ ਮੈਂ ਨਹੀਂ ਮੰਨਦਾ।
ਉਹ ਮੰਨਣਾ
ਘਰ ਦੀ ਨੇ ਗਲਤੀ ਕਰ ਲਈ ਯਾਰ।
ਨਹੀਂ ਮੰਨਣਾ ਤੇਰਾ ਗੱਲ, ਤੇਰਾ ਮਤਲਬ ਕੀ ਟੂਣੇ ਕਰਨ ਇੱਥੇ ਬਈ?
ਉਹ ਭਰਾਵਾ, ਮੈਂ ਨਹੀਂ ਕੀਤਾ, ਮੈਂ ਕਹੀ ਜਾਂਦਾ।
ਨਹੀਂ, ਗੱਲ ਸੁਣ,
ਉਹ ਘਰ ਵਿੱਚ ਤੇਰੀ ਨਹੀਂ ਉਹ।
ਉਹ ਭਰਾਵਾ, ਹੁਣ ਮੈਨੂੰ ਨਹੀਂ ਪਤਾ, ਮੈਂ ਤਾਂ ਆ ਗਿਆ ਵਾਂ ਤੁਹਾਡੇ ਨਾਲ ਵੀ ਮੈਨੂੰ ਨਹੀਂ ਪਤਾ।
ਇਹ ਗੱਲ ਸੁਣ, ਜਿਹੜਾ ਕਰੇ ਗਲਤੀ ਉਹ ਮੰਨੇ, ਸਭ ਨੂੰ ਵਧੀਆ ਉਹ ਗੱਲ।
ਹਾਂਜੀ, ਚਲ ਮੈਂ ਮਨਾ ਦੂੰਗਾ, ਮੈਂ ਮਨਾ ਦੂੰਗਾ।
ਤੂੰ ਉਹਨੂੰ ਲਿਆ ਇੱਥੇ ਮਨਾ ਜਾ ਕੇ।
ਉਹ ਭਰਾਵਾ, ਗਦਾੜ ਦੁਖਦੀ ਮੇਰੀ ਮੰਨ ਲਓ, ਮੈਂ
ਚਲ
ਉਹ ਦਾੜ ਦੁਖਦੀ ਇੱਥੇ ਉਹਦੀ।
ਤੁਹਾਡੇ ਜਦ ਮੈਂ ਮੰਨਦਾ ਵਾਂ ਫਿਰ ਤੁਹਾਡੇ ਤੋਂ ਮਗਰ ਕੀ ਰਹਿ ਗਿਆ?
ਤੂੰ ਕੈਮਰੇ ਦੇਖੇ ਆ ਨਾ?
ਵੇਖਿਆ, ਮੈਂ ਸਭ ਕੁਝ ਦੇਖ ਲਿਆ।
ਤੇਰੀ ਘਰ ਦੀ ਹੈ ਨਾ?
ਬਿਲਕੁਲ।
ਕੀ ਕਰਦੀ ਸੀ ਇੱਥੇ?
ਮੈਨੂੰ ਨਹੀਂ ਪਤਾ ਉਹਨੇ ਕੀ ਰੱਖਿਆ ਤੇ ਕੀ ਨਹੀਂ ਰੱਖਿਆ ਜ਼ਰੂਰ।
ਇਹ ਪਹਿਲਾਂ ਟੂਣੇ ਕਰਦੀ ਹੈ?
ਨਾ।
ਇਹ ਪਹਿਲੋਂ ਕਾਲੇ ਸਿਰ ਘਮਾਉਂਦੀ ਆ ਕੇ ਇੱਥੇ ਜਗ੍ਹਾ ਤੇ ਆ ਕੇ ਸੰਗਤਾਂ ਭੱਜ ਜਾਂਦੀਆਂ।
ਉਹ ਭਰਾਵਾ, ਨਹੀਂ ਕਰਦੀ, ਜੇ ਕਰਦੀ ਹੂੰ ਤਾਂ ਮੈਂ ਹਟਾ ਦੂੰਗਾ, ਉਹਨੂੰ ਕਹਿ ਦੂੰਗਾ।
ਉਹ ਵਾਲ ਖੋਲ ਕੇ ਨਾ ਸਿਰ ਘਮਾਉਣ ਲੱਗ ਪੈਂਦੀ ਆ।
ਤੁਹਾਡਾ ਕੋਈ ਵੀ ਘਰ ਦਾ ਮੈਂਬਰ ਸਾਡੇ ਇੱਥੇ ਨਹੀਂ ਹੋਣਾ ਚਾਹੀਦਾ।
ਤੂੰ ਹੱਥ ਜੋੜੇ ਬਸ।
ਹਾਂ ਬਸ।
ਠੀਕ ਹੈ ਨਾ? ਅੱਜ ਤੋਂ ਬਾਅਦ ਕਦੇ ਨਹੀਂ ਹੋਣਾ ਚਾਹੀਦਾ।
ਬਿਲਕੁਲ। ਮੈਂ ਕਿਹਾ ਨਹੀਂ ਆਉਂਦੀ
ਚਲੋ ਚੱਕੋ, ਆਓ।
ਤੂੰ ਟੂਣੇ ਕਰਦੇ ਪਿੰਡ ਪਿੰਡ।
ਗੱਲ ਨਹੀਂ।
ਉਹ ਰਾਹ ਤੇ ਵੀ ਕੀਤਾ ਸੀ ਟੂਣਾ, ਮੋੜ ਤੇ ਵੀ।
ਫਿਰ ਜੇ ਇਹ ਗੱਲ ਆ ਨਾ ਤਾਂ ਅਸੀਂ ਪਰਚਾ ਵੀ ਦੇਣਾ ਵਾ।
ਉਹ ਭਰਾਵਾ, ਨਹੀਂ, ਪਰਚਾ ਤਾਂ ਦਿਓ ਜੇ ਅਸੀਂ ਮੰਨੀਏ ਨਾ ਤੇ।
ਫਿਰ ਤੁਸੀਂ ਇੱਕ ਪਾਸੇ ਤਾਂ ਕਰੀ ਜਾਣਾ ਗੱਲਾਂ ਹੋਰ।
ਉਹ ਮੈਂ ਕਹਿੰਦਾ ਵੀ ਨਹੀਂ, ਮੈਂ ਹੱਥ ਜੋੜ ਦਿੱਤੇ ਤੁਹਾਡੇ ਗਾੜੀ।
ਕਿਉਂਕਿ ਤੇਰਾ ਉਸੇ ਵੇਲੇ ਫਾਂਸੀ ਉਹਨੂੰ ਘਰੋਂ
ਹਾਂ,
ਉਹ ਭਰਾਵਾ, ਮੈਨੂੰ ਦੱਸਿਆ, ਮੈਂ ਸਿਰਫ ਚੌਂਕੀਦਾਰ ਨੂੰ ਪੁੱਛਿਆ ਵੀ ਕੀ ਗੱਲ ਵਾ, ਕਹਿੰਦਾ ਮੈਨੂੰ ਇਹ ਨਹੀਂ ਨਹੀਂ ਚੁੱਪ ਕਰ।
ਲਿਆਉਂਦਾ ਉਹ ਨਾਲ। ਨਹੀਂ, ਇਹ ਦੱਸ ਦੇ, ਆਈ ਗੱਲ ਹੀ ਦੱਸੀ ਅੱਗੋਂ।
ਉਹ ਕਹਿੰਦਾ ਮੈਨੂੰ ਨਹੀਂ ਪਤਾ, ਤੁਸੀਂ ਆ ਜਾਓ। ਮੈਂ ਕਿਹਾ ਮੈਂ ਆ ਜਾਣਾ।
ਤੁਸੀਂ ਜਿਹੜਾ ਆਉਣਾ ਉਹ ਵੀ ਨਹੀਂ ਆਉਣਾ।
ਤੂੰ ਕੈਮਰੇ ਰੱਖੇ ਨਾ?
ਹਾਂ, ਮੈਂ ਦੇਖ ਲਿਆ, ਮੈਂ ਮੰਨ ਗਿਆ। ਮੈਂ ਤੇ ਜਦ ਕਹਿਤਾ ਫਿਰ ਕੀ ਮਗਰ ਕੀ ਆਹੋ, ਗੱਲ ਨਿਬੜੀ।
ਚੱਲ ਚੱਕ ਆ, ਚੱਕ।
ਜਦੋਂ ਮੰਨ ਗਿਆ ਤਾਂ ਗੱਲ ਨਿਬੜ ਗਈ, ਫਿਰ ਮਗਰ ਕੀ ਰਹਿ ਗਿਆ?
ਪਰ ਅੱਗੇ ਤੋਂ ਜੇ ਹੁਣ ਵਾੜਨਾ
ਮੈਂ ਕਿਹਾ ਨਹੀਂ ਕਰਦਾ ਯਾਰ, ਸਾਰੀ ਉਮਰ ਲੰਘ ਗਈ ਤੁਹਾਡੇ ਨਾਲ। ਇਹ ਕਿਹੜੇ ਪਹਿਲੇ ਦਿਨ ਆਪਾਂ ਆਏ, ਜੋ ਇੱਥੇ ਖੱਤੇ ਡੰਗਰ ਚਾਰਦੇ ਰਹੇ ਆ, ਇੱਥੇ ਲੰਘ ਕੇ ਜਾਂਦੇ ਰਹੇ, ਅਸੀਂ ਅੱਜ ਤੱਕ ਇਹੋ ਜਿਹਾ ਕੰਮ ਕੀਤਾ ਹੀ ਨਹੀਂ।
ਉਹ ਤੂੰ ਤੇ ਆਂਦਾ ਵੀ ਸਾਨੂੰ ਰੋਜ਼ ਲੱਭਾ।
ਜੇ ਉਹਨਾਂ ਗਲਤੀ ਨਾਲ ਕਰ ਲਿਆ ਵਾ ਤਾਂ ਮੈਂ ਮੰਨ ਗਿਆ, ਗੱਲ ਨਿਬੜੀ। ਕਿਹੜਾ?
ਆਓ ਹਾਂ, ਚੈੱਕ ਕਰ ਪਹਿਲੋਂ।
ਆ ਚੈੱਕ ਕਰ ਕੀ ਹੈ।
ਹੁਣ ਦੇ ਵੀ ਖੋਲ ਕੇ ਹੈ ਵਿੱਚ ਕੀ ਸਮਾਨ ਹੋ ਰਹੀ ਹੈ।
ਨਹੀਂ ਨਹੀਂ, ਵੇਖ ਲਿਆ। ਹਾਂ, ਉਹ ਹੀ ਚੂੜੀਆਂ ਚ ਬਦਲਾ ਲਨਾਰੀ ਵਾਲਾ,
ਦੇ ਕੀ ਕੀ ਹੈ।
ਕਿਹੜੀ ਗੱਲ ਚੂੜੀਆਂ ਕਿ ਮਤਲਬ ਇੱਥੇ ਹੁਣ
ਪਰ ਉਹਦੀ ਗਲਤੀ ਹੈ ਨਾ।
ਪਹਿਲਾਂ ਚੈੱਕ ਕਰ, ਚੈੱਕ ਕਰ ਪਹਿਲਾਂ।
ਪਹਿਲਾਂ ਦਿਖਾ।
ਕਰ ਲਿਆ ਵਾ, ਵੇਖ ਲੈ, ਚੈੱਕ ਕਰ ਲਓ।
ਖੜੇ ਕਰਕੇ ਵੀ
ਮੈਂ ਕੀ ਕਹਿੰਦਾ ਵਾ,
ਐਦਾਂ ਦੇ।
ਕਿਹੜੀ ਗੱਲ?
ਇਹ ਆ ਵੇਖ ਲਓ, ਆ ਵੇਖ ਲਓ, ਆ ਵੇਖ ਲਓ। ਉਹ ਜਿਹੜਾ ਮਾਤਾ ਤੇ ਚੜਾਉਣਾ ਇੱਥੇ ਚੜਾ ਗਈ, ਗੱਲ ਤੂੰ ਕੁਛ ਵੀ ਨਹੀਂ।
ਨਹੀਂ, ਕੁਛ ਨਹੀਂ ਕਰਨਾ।
ਇੱਥੇ ਕੀ ਮਤਲਬ ਪੀਰਾਂ ਦੇ ਮਤਲਬ ਕੀ ਮਤਲਬ ਬਈ?
ਪਰ ਇਹ ਆ ਵੀ ਉਹਦੀ ਗਲਤੀ ਆ, ਉਹਦੀ ਗਲਤੀ ਆ ਭਰਾਵਾ।
ਇੱਥੇ ਮਾਤਾ ਥੋੜੀ ਹੈਗੀ ਆ। ਪਹਿਲਾਂ ਦਿਖਾ ਕੀ ਕੀ ਆ, ਕੱਢ ਕੇ ਦਿਖਾ।
ਕੱਢ ਸਾਰਾ, ਕੱਢ ਕੇ ਦਿਖਾ।
ਇਹੋ ਹੀ ਆ, ਵੇਖ ਲਓ ਕੀ ਆ, ਵੇਖ
ਬਹਿ ਕੇ ਕੱਢ, ਬਹਿ ਕੇ।
ਆਹ ਗਾਂਹ ਹੋਈ ਮੜਾ ਅੱਗੇ ਜਰਾ।
ਬਹਿ ਕੇ ਦਿਖਾ ਕੀ ਕੀ ਆ।
ਵੇਖ ਲਾ, ਵੇਖ ਲਓ, ਲਓ।
ਆ ਲੈ,
ਇੱਕ
ਦੇਖ ਲਓ।
ਕੱਢ।
ਸਮਾਨ ਕੱਢ ਕੇ ਕੀ ਕੀ ਆ।
ਆਹ ਸਮਾਨ ਵਿੱਚ ਹੀ ਆ, ਮੈਂ ਕੱਢਾਂ
ਕੀ ਕੀ ਹੈ?
ਕੱਢ ਲੈਣ ਵਿੱਚੋਂ ਬਾਹਰ ਕੱਢ, ਇੱਕ ਬਾਹਰ ਕੱਢ, ਮੁੜ ਕੇ ਪਾ
ਇੱਥੇ ਕੀ ਮਤਲਬ ਤੇਰਾ ਮਤਲਬ
ਆ ਲੈ,
ਲਈ।
ਕੀ ਇੱਥੇ ਆ ਕੇ ਲਿਆਉਣ ਦਾ?
ਆ ਲੈ,
ਹੋਰ ਕੀ ਹੈ?
ਆ ਦੋ ਚੂੜੀਆਂ ਆ।
ਥੱਲੇ ਕੀ ਹੈ?
ਸੰਦੂਰ ਆ, ਸਾਰਾ ਕੁਛ ਆ।
ਮਹਾਮਾਈ ਦਾ ਤੂੰ ਧੂਰ ਦਾ ਰੌਲਾ ਬੜਾ ਯਾਰ।
ਸੰਦੂਰ, ਰਬੜਾਂ, ਬਿੰਦੀਆਂ, ਸਭ ਕੁਛ ਆ।
ਉਹ ਮਾਤਾ ਦਾ ਸਮਾਨ ਹੀ ਆ, ਹੋਰ ਤਾਂ ਕੁਛ ਨਹੀਂਗਾ।
ਤੂੰ ਮਾਤਾ ਚੜਾਉ ਨਾ
ਚਲੋ ਭਾਵੇਂ
ਤੇ
ਜਾ ਕੇ।
ਮਾਤਾ, ਪਰ ਜਾਓ ਮਾਤਾ ਦੇ, ਮਾਤਾ ਵੀ ਆਪਣੀ ਉੱਥੇ ਜਾਓ, ਅਸੀਂ ਡੱਕਦੇ ਨਹੀਂ, ਪਰ ਆਹ ਗਲਤ ਗੱਲ ਆ ਨਾ।
ਫਿਰ ਉਹਦਾ ਫਰਜ਼ ਬਣਦਾ ਸੀਗਾ ਚੜਾਉਣ ਦਾ ਯਾਰ। ਮਤਲਬ ਸਾਡਾ ਇੱਥੇ ਫਰਜ਼ ਨਹੀਂ ਬਣਦਾ ਉਹਦਾ, ਮੈਂ ਕਹੀ ਜਾਣਾ।
ਤੇ ਫੇਰ ਗਲਤ ਆ ਨਾ ਕੰਮ ਇਹ।
ਆ ਮਾਤਾ ਤੁਹਾਡੇ ਗਾਜੀਪੁਰ ਹੈਗੀ ਨਹੀਂ, ਉੱਥੇ ਜਾਓ। ਉਹਨੇ ਹਰਨਾਮਪੁਰ ਹੈਗੀ ਆ, ਉਹਨੇ
ਉਹ ਭਰਾਵਾ, ਅਸੀਂ ਚੜਾਉਂਦੇ ਨਹੀਂ, ਕਦੇ ਦੇਖਿਆ ਕਿ ਤੈਨੂੰ ਚੜਾਉਂਦਾ ਨੂੰ।
ਹਰਨਾਮਪੁਰ ਹੈਗੀ
ਸੇਵਾ ਤੋਂ ਜਾਓ।
ਆਹੋ, ਤੇ ਬਿਲਕੁਲ।
ਮੈਂ ਤਾਂ ਅੱਗੇ ਕਦੇ ਵੇਖਿਆ ਤੈਨੂੰ ਚੜਾਉਂਦਿਆਂ ਨੂੰ ਜਾਂ ਕੋਈ ਚੀਜ਼ ਮਾੜੀ ਚੜਾਈ ਇੱਥੇ ਕਦੇ?
ਨਾਲੇ ਤੁਹਾਨੂੰ ਵੜਨ ਦਊ ਉੱਥੇ ਉਹ। ਤਾਂ ਕੀ ਗਾ ਹੈ ਜਿਹੜਾ ਤੂੰ
ਉਹ ਚੜਾ ਕੇ ਗਲਤੀ ਮੰਨ ਲਈ,
ਅੱਗੇ ਵੀ ਹੁੰਦਾ ਰਿਹਾ।
ਹੈਂ?
ਮੰਨ ਲਈ ਗਲਤੀ ਮੈਂ
ਉਹ ਲੋਕ ਇੱਧਰ ਮੱਥਾ ਟੇਕਦੇ, ਤੁਸੀਂ ਪੁੱਠੇ ਬੰਨੇ।
ਉੱਪਰ ਉਹਦੀ ਗਲਤੀ ਹੈ ਨਾ।
ਆਹ ਟੋਪੀ ਵੀ ਚੜਾਈ ਹੋਈ ਆ।
ਇਹ ਨਹੀਂ ਇਹਦੀ ਚੋਟੀ ਸਾਡੀ ਨਹੀਂ, ਇਹ ਤੋਂ ਬਾਬੇ ਦੀ ਹੈ, ਇਹ ਤਾਂ ਬਾਬੇ ਦੀ ਆ।
ਇਹ ਪੀਰਾਂ ਦੇ ਉਦਾਂ, ਚਲੋ ਇਹ ਨਹੀਂ ਆਪਾਂ ਕਹਿਣਾ ਜਿਹੜੀ ਹੈਗਾ। ਇਹ ਆਹ ਫੋਟੋ ਆਉਂਦੀ ਇੱਥੇ ਬਦਲਦੀ ਰਹਿੰਦੀ ਆ ਜਿਹੜੀ ਆ।
ਹਾਂਜੀ ਹਾਂਜੀ।
ਆਹ ਫੋਟੋ ਆਹ ਜਿਹੜੀ ਆ,
ਆ ਦੇਖ ਲਓ, ਤੁਹਾਡੇ ਸਾਹਮਣੇ ਮੈਂ ਲੈ ਚੱਲਿਆ।
ਹਾਂਜੀ,
ਪਤਾ ਨਹੀਂ ਕਿ ਬਾਬੇ ਦੀ ਹੋਊ, ਚਲੋ ਉਹ ਤਾਂ ਬਾਬਾ ਹੀ ਆਹ ਜਿਹੜੀ ਫੋਟੋ ਇਹ ਲਿਆਉਂਦੇ ਆ।
ਜੇ ਮੈਂ ਗਲਤੀ ਕੀਤੀ ਹੈ ਤਾਂ ਮੈਂ ਮੰਨਣ ਨੂੰ ਤਿਆਰ ਹਾਂ।
ਹੂੰ।
ਇਹ ਕਿਹੜੀ ਬੋਲ?
ਆਹ ਸਾਹਮਣੇ ਲੱਗੀ ਆ।
ਇਹਨਾਂ ਦੇ ਆਉਂਦੀ ਹੈ ਵੀ
ਪਤਾ ਨਹੀਂ ਮੈਨੂੰ ਇਹਦੇ ਬਾਰੇ।
ਇਹ ਵੀ ਚੜਾ ਦਿਓ ਨਾਲ।
ਨਹੀਂ, ਇਹ ਨਹੀਂ, ਇਹ ਪਹਿਲਾਂ ਦੀ ਆ।
ਇਹ ਚਲੋ ਬਾਬੇ ਦੀ ਕੋ ਆਪਾਂ ਨੂੰ ਚਲੋ ਪਾਈ ਨਾ ਬਾਬੇ ਦੀ ਕੋਈ ਨਹੀਂ, ਪਰ ਨਹੀਂ ਇਹੋ ਜਿਹਾ ਕੰਮ ਹੁਣ ਨਹੀਂ, ਬਿਲਕੁਲ ਆਉਣਾ ਹੀ ਨਹੀਂ ਬੰਦਾ,
ਉਹ ਇਹ ਪਹਿਲਾਂ ਦੀ ਆ, ਇਹਦੀ ਨਹੀਂ, ਇਹ ਨਹੀਂ। ਉਹ ਨਹੀਂ ਲਿਆਂਦੀ ਭਰਾਵਾ, ਉਹ ਬੱਚੇ
ਉਹ ਵੜਦਾ ਨਹੀਂ,
ਉਹਨੂੰ ਆਉਣਾ ਹੀ ਨਹੀਂ।
ਨਹੀਂ ਚੜਾਵਾ ਆ ਲਓ ਜੀ, ਮੈਂ ਤੁਹਾਡੇ ਸਾਹਮਣੇ ਲੈ ਚੱਲਿਆ।
ਵੜਦਾ ਨਹੀਂ ਉੱਥੇ।
ਹਾਂਜੀ ਜੀ।
ਮੈਂ ਨਾ ਝੋਨੇ ਜਾਂਦੇ ਇਹ ਸੱਚੀ ਹੁੰਦਾ ਦਾ ਉਹ ਤਾਂ।
ਉਹਨੂੰ ਲੈ ਜਾ, ਘਰੇ ਲੈ ਜਾ ਉਹਦੇ। ਹੈਂ,
ਤੇ ਲਾਗੇ ਨਾ ਇਹਦੇ ਝੋਨੇ ਛੱਡਦੇ ਦੇਖਦੇ ਹੀ ਆ।
ਨਹੀਂ ਨਹੀਂ, ਆਪਾਂ ਜਾਨ ਪਰਵਾਹ ਕਰਦੇ ਨਹੀਂ, ਆਪਾਂ ਨੂੰ ਪਤਾ।
ਨਹੀਂ ਉੱਥੇ ਘਰੇ ਜਾ ਕੇ ਉੱਥੇ ਰੱਖ ਤੂੰ, ਉੱਥੇ ਦਾ ਚੜਾਉਣਾ, ਘਰੇ ਚੜਾਇਆ ਕਰੋ ਇਹ ਕੰਮ।
ਉੱਥੇ ਰੱਖ ਦੋ।